ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 23 ਜਨਵਰੀ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਪੰਜਾਬ ਦਾ ਮੌਸਮ ਜਿਵੇਂ ਉਮੀਦ ਸੀ ਉਸੇ ਤਰ੍ਹਾਂ ਹੀ ਰਿਹਾ। ਤਕਰੀਬਨ ਸਾਰੇ ਹੀ ਇਲਾਕਿਆਂ ਦਾ ਮੌਸਮ ਸਾਫ਼ ਸੀਗਾ। ਹਲਕਾ ਜਿਹਾ ਕੋਹਰਾ ਅੱਜ ਸਵੇਰ ਵੇਲੇ ਦੇਖਣ ਨੂੰ ਮਿਲਿਆ, ਜਿਸ ਕਰਕੇ ਹਲਕੀ ਜਿਹੀ ਠੰਡ ਸਵੇਰ ਵੇਲੇ ਦੇਖੀ ਗਈ। ਮੌਸਮ ਤਕਰੀਬਨ ਸਾਫ਼ ਰਿਹਾ। ਧੁੰਦ ਜਿਹੜੀ ਉਮੀਦ ਸੀਗੀ ਉਹ ਕਿਸੇ ਵੀ ਖੇਤਰ ਦੇ ਵਿੱਚ ਦੇਖਣ ਨੂੰ ਨਹੀਂ ਮਿਲੀ ਅਤੇ ਦਿਨ ਵੇਲੇ ਟੈਂਪਰੇਚਰ ਵੀ ਆਮ ਨਾਲੋਂ ਜ਼ਿਆਦਾ ਰਿਹਾ, 24-25 ਡਿਗਰੀ ਸਭ ਤੋਂ ਵੱਧ ਟੈਂਪਰੇਚਰ ਰਿਹਾ। ਦੂਸਰੀ ਤਰਫ ਗੱਲ ਕਰੀਏ ਤਾਂ ਅੱਜ ਰਾਤ ਨੂੰ ਵੀ ਮੌਸਮ ਸਾਫ਼ ਰਹੇਗਾ। ਕੱਲ੍ਹ ਨੂੰ ਹੋ ਸਕਦਾ ਹੈ ਕਿ ਕੋਹਰਾ ਅੱਜ ਨਾਲੋਂ ਵੱਧ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਅੱਜ ਥੋੜ੍ਹੀਆਂ ਜਿਹੀਆਂ ਹਵਾਵਾਂ ਦੇ ਵਿੱਚ ਰਵਾਨਗੀ ਦੇਖਣ ਨੂੰ ਮਿਲੀ, ਜਿਸ ਕਰਕੇ ਹਵਾ ਦੀ ਗਤੀ ਪਿਛਲੇ ਦਿਨਾਂ ਦੇ ਮੁਕਾਬਲੇ ਥੋੜ੍ਹੀ ਜਿਹੀ ਵੱਧ ਚੱਲੀ ਹੈ। 24, 25 ਅਤੇ 26 ਤਰੀਕ ਮੁੱਖ ਦਿਨ ਕੋਹਰੇ ਦੇ ਰਹਿਣ ਦੀ ਸੰਭਾਵਨਾ ਹੈ। ਧੁੰਦ ਤੋਂ ਰਹਿਤ ਲਗਾਤਾਰ ਪੰਜਾਬ ਦਾ ਮੌਸਮ ਬਣਿਆ ਹੋਇਆ ਹੈ। ਇਸੇ ਤਰ੍ਹਾਂ ਹੀ ਹਰਿਆਣੇ ਅਤੇ ਰਾਜਸਥਾਨ ਦਾ ਵੀ ਮੌਸਮ ਰਹੇਗਾ। ਉਹਨਾਂ ਖੇਤਰਾਂ ਦੇ ਵਿੱਚ ਵੀ ਧੁੰਦ ਤੋਂ ਰਹਿਤ ਅਤੇ ਮੌਸਮ ਸਾਫ਼ ਰਹੇਗਾ। ਹੋ ਸਕਦਾ ਹੈ ਜ਼ਮੀਨੀ ਪੱਧਰ 'ਤੇ ਕਿਤੇ ਕਿਤੇ ਧੁੰਦ ਦੇਖਣ ਨੂੰ ਮਿਲ ਜਾਵੇ। ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹਨ, 30-40 ਕਿਲੋਮੀਟਰ ਦੇ ਖੇਤਰ ਦੇ ਵਿੱਚ ਹਲਕੀ ਫੁਲਕੀ ਧੁੰਦ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਦੂਸਰੀ ਤਰਫ ਮੀਂਹਾਂ ਦੀ ਗੱਲ ਕਰੀਏ ਤਾਂ ਮੀਂਹ ਤਕਰੀਬਨ ਇਸ ਮਹੀਨੇ ਦੇ ਅਖੀਰਲੇ ਦਿਨ 28 ਜਾਂ 29 ਤਰੀਕ ਨੂੰ ਪ੍ਰਭਾਵਿਤ ਕਰਦਾ ਹੋਇਆ ਪੰਜਾਬ ਨੂੰ ਸਿਸਟਮ ਦਿਖਾਈ ਦੇ ਰਿਹਾ ਹੈ। ਉਸ ਵਿੱਚ ਕਿੰਨਾ ਮੀਂਹ ਪਵੇਗਾ ਇਹ ਲਾਗੇ ਜਾ ਕੇ ਅੰਦਾਜ਼ਾ।